ਪੰਜ ਦਿਨਾਂ ਦੇ ਵਿੱਚ ਵਿਜ਼ਨ ਗਰੁੱਪ ਨੇ ਯੂਕੇ ਦਾ ਵੀਜ਼ਾ ਲਵਾ ਕੇ ਦੇ ਦਿੱਤਾ ਹੈ ਤੇ
ਮੇਰਾ ਨਾਮ ਹਰਸ਼ਪ੍ਰੀਤ ਸਿੰਘ ਹੈ ਅਤੇ ਮੈਂ ਆਪਦਾ ਯੂਕੇ ਦਾ ਵੀਜ਼ਾ ਵਿਜ਼ਨ ਗਰੁੱਪ ਤੋਂ ਲਗਵਾਇਆ ਹੈ। ਮੈਂ ਬਹੁਤ ਹੋਰ ਏਜੰਟਾਂ ਕੋਲ ਗਿਆ, ਉਹਨਾਂ ਨੇ ਮੈਨੂੰ ਜਵਾਬ ਦਿੱਤਾ ਸੀ ਕਿ ਤੁਹਾਡਾ ਵੀਜ਼ਾ ਨਹੀਂ ਲੱਗਣਾ, ਪਰ ਸਰ ਨੇ ਮੈਨੂੰ ਕਿਹਾ ਕਿ ਅਸੀਂ ਤੁਹਾਡਾ ਵੀਜ਼ਾ ਲਗਵਾ ਕੇ ਦੇਵਾਂਗੇ ਅਤੇ ਮੇਰਾ ਵੀਜ਼ਾ ਪੰਜ ਦਿਨਾਂ ਦੇ ਵਿੱਚ ਆ ਗਿਆ। ਮੈਂ ਅੱਜ ਬਹੁਤ ਹੈਪੀ ਹਾਂ ਅਤੇ ਮੈਂ ਹੋਰ ਮੈਂ ਆਪਦੇ ਫਰੈਂਡਸ ਅਤੇ ਰੈਲੇਟਿਵਸ ਨੂੰ ਰੈਕਮੈਂਡ ਕਰਦਾ ਕਿ ਉਹ ਵਿਜ਼ਨ ਗਰੁੱਪ ਤੋਂ ਹੀ ਵੀਜ਼ਾ ਲਗਵਾਉਣ।
ਕਿੱਦਾਂ ਦਾ ਲੱਗ ਰਿਹਾ ਹੈ ਕਿ ਤੁਹਾਡਾ ਜਿਹੜਾ ਫਾਈਨਲੀ ਤੁਹਾਡਾ ਦੋ ਸਾਲ ਦਾ ਗੈਪ ਸੀਗਾ, ਤੁਹਾਨੂੰ ਉਮੀਦ ਸੀਗੀ ਕਿ ਤੁਹਾਡਾ ਵੀਜ਼ਾ ਕੇਵਲ ਪੰਜ ਦਿਨਾਂ ਦੇ ਵਿੱਚ ਲੱਗ ਜੂਗਾ?
ਬਸ ਇਹ ਸਰ ਦੇ ਭਰੋਸੇ ਸੀਗਾ, ਉਹਨਾਂ ਨੇ ਕਿਹਾ ਸੀ ਵੀ ਪੰਜ ਦਿਨਾਂ 'ਚ ਤੁਹਾਡਾ ਵੀਜ਼ਾ ਆ ਜਾਊਗਾ। ਉਹਨਾਂ ਨੇ ਮੈਨੂੰ ਕਿਹਾ, ਮੇਰੀ ਤਾਂ ਇੱਕ ਤਰ੍ਹਾਂ ਦੀ ਉਮੀਦ ਟੁੱਟ ਗਈ ਸੀਗੀ, ਪਰ ਅੱਜ ਮੇਰੇ ਕੋਲ ਵੀਜ਼ਾ ਮੇਰੇ ਹੱਥ ਦੇ ਵਿੱਚ ਆ ਤਾਂ ਮੈਂ ਬਹੁਤ ਹੈਪੀ ਹਾਂ ਅਤੇ ਮੇਰੇ ਪੇਰੈਂਟਸ ਵੀ ਬਹੁਤ ਖੁਸ਼ ਨੇ।
ਪੰਜ ਦਿਨਾਂ ਦੇ ਵਿੱਚ ਵਿਜ਼ਨ ਗਰੁੱਪ ਨੇ ਯੂਕੇ ਦਾ ਵੀਜ਼ਾ ਲਵਾ ਕੇ ਦੇ ਦਿੱਤਾ ਹੈ ਤੇ ਤੁਸੀਂ ਵੀ ਹੈਰਾਨ ਹੋ ਗਏ ਹੋਵੋਗੇ ਸੁਣ ਕੇ ਕਿ ਪੰਜ ਦਿਨਾਂ ਦੇ ਵਿੱਚ ਯੂਕੇ ਦਾ ਵੀਜ਼ਾ ਕਿਵੇਂ ਲਵਾ ਕੇ ਦੇ ਦਿੱਤਾ ਹੈ। ਤੇ ਸਾਡੇ ਨਾਲ ਸਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੇ ਜਿਹੜਾ ਤੁਹਾਨੂੰ ਸ਼ੌਕਡ ਹੋ ਨਾ ਤੁਸੀਂ ਕਿ ਪੰਜ ਦਿਨਾਂ ਦੇ ਵਿੱਚ ਵੀਜ਼ਾ ਕਿਵੇਂ ਲੱਗ ਸਕਦਾ ਹੈ ਯੂਕੇ ਦਾ, ਤਾਂ ਅਸੀਂ ਤੁਹਾਨੂੰ ਗੱਲਬਾਤ ਕਰਾ ਦਿੰਦੇ ਹਾਂ ਤੇ ਪੁੱਛ ਲੈਂਦੇ ਹਾਂ।
ਮੇਰਾ ਨਾਮ ਹਰਸ਼ਪ੍ਰੀਤ ਸਿੰਘ ਹੈ ਅਤੇ ਮੈਂ ਆਪਦਾ ਯੂਕੇ ਦਾ ਵੀਜ਼ਾ ਵਿਜ਼ਨ ਗਰੁੱਪ ਤੋਂ ਲਗਵਾਇਆ ਹੈ। ਮੈਂ ਬਹੁਤ ਹੋਰ ਏਜੰਟਾਂ ਕੋਲ ਗਿਆ, ਉਹਨਾਂ ਨੇ ਮੈਨੂੰ ਜਵਾਬ ਦਿੱਤਾ ਸੀ ਕਿ ਤੁਹਾਡਾ ਵੀਜ਼ਾ ਨਹੀਂ ਲੱਗਣਾ, ਪਰ ਸਰ ਨੇ ਮੈਨੂੰ ਕਿਹਾ ਕਿ ਅਸੀਂ ਤੁਹਾਡਾ ਵੀਜ਼ਾ ਲਗਵਾ ਕੇ ਦੇਵਾਂਗੇ ਅਤੇ ਮੇਰਾ ਵੀਜ਼ਾ ਪੰਜ ਦਿਨਾਂ ਦੇ ਵਿੱਚ ਆ ਗਿਆ। ਮੈਂ ਅੱਜ ਬਹੁਤ ਹੈਪੀ ਹਾਂ ਅਤੇ ਮੈਂ ਹੋਰ ਮੈਂ ਆਪਦੇ ਫਰੈਂਡਸ ਅਤੇ ਰੈਲੇਟਿਵਸ ਨੂੰ ਰੈਕਮੈਂਡ ਕਰਦਾ ਕਿ ਉਹ ਵਿਜ਼ਨ ਗਰੁੱਪ ਤੋਂ ਹੀ ਵੀਜ਼ਾ ਲਗਵਾਉਣ।
ਕਿੱਦਾਂ ਦਾ ਲੱਗ ਰਿਹਾ ਹੈ ਕਿ ਤੁਹਾਡਾ ਜਿਹੜਾ ਫਾਈਨਲੀ ਤੁਹਾਡਾ ਦੋ ਸਾਲ ਦਾ ਗੈਪ ਸੀਗਾ, ਤੁਹਾਨੂੰ ਉਮੀਦ ਸੀਗੀ ਕਿ ਤੁਹਾਡਾ ਵੀਜ਼ਾ ਕੇਵਲ ਪੰਜ ਦਿਨਾਂ ਦੇ ਵਿੱਚ ਲੱਗ ਜੂਗਾ?
ਬਸ ਇਹ ਸਰ ਦੇ ਭਰੋਸੇ ਸੀਗਾ, ਉਹਨਾਂ ਨੇ ਕਿਹਾ ਸੀ ਵੀ ਪੰਜ ਦਿਨਾਂ 'ਚ ਤੁਹਾਡਾ ਵੀਜ਼ਾ ਆ ਜਾਊਗਾ। ਉਹਨਾਂ ਨੇ ਮੈਨੂੰ ਕਿਹਾ, ਮੇਰੀ ਤਾਂ ਇੱਕ ਤਰ੍ਹਾਂ ਦੀ ਉਮੀਦ ਟੁੱਟ ਗਈ ਸੀਗੀ, ਪਰ ਅੱਜ ਮੇਰੇ ਕੋਲ ਵੀਜ਼ਾ ਮੇਰੇ ਹੱਥ ਦੇ ਵਿੱਚ ਆ ਤਾਂ ਮੈਂ ਬਹੁਤ ਹੈਪੀ ਹਾਂ ਅਤੇ ਮੇਰੇ ਪੇਰੈਂਟਸ ਵੀ ਬਹੁਤ ਖੁਸ਼ ਨੇ।
ਵਿਜ਼ਨ ਗਰੁੱਪ ਬਾਰੇ ਕਿੱਧਰੋਂ ਪਤਾ ਲੱਗਿਆ?
ਇਹ ਮੈਂ ਫੇਸਬੁੱਕ 'ਤੇ ਦੇਖਿਆ ਸੀਗਾ ਸਰ ਦੀ, ਮੈਂ ਰੋਜ਼ ਵੀਡੀਓ ਦੇਖਦਾ ਮੈਂ ਹੋਰ ਮੇਰੇ ਫਰੈਂਡਸ ਸੀਗੇ, ਉਹਨਾਂ ਨੇ ਵੀ ਦੱਸਿਆ ਸੀਗਾ ਵੀ ਉੱਥੋਂ ਵੀਜ਼ਾ ਲਗਵਾਇਓ, ਤਾਂ ਮੈਂ ਇੱਥੇ ਵਿਜ਼ਿਟ ਕੀਤਾ ਅਤੇ ਬਹੁਤ ਵਧੀਆ ਮੈਨੂੰ ਕਾਉਂਸਲਿੰਗ ਕੀਤੀ, ਤਾਂ ਮੈਂ ਸਾ ਬਹੁਤ ਅੱਜ ਖੁਸ਼ ਹਾਂ ਵੀ ਮੇਰਾ ਵੀਜ਼ਾ ਮੇਰੇ ਕੋਲ ਹੈ।
ਕੀ ਕਹਿਣਾ ਚਾਹੋਗੇ ਵਿਜ਼ਨ ਗਰੁੱਪ ਬਾਰੇ?
ਜਿਹੜਾ ਸਟਾਫ ਆ ਬਹੁਤ ਵਧੀਆ ਵਾ ਵਿਜ਼ਨ ਗਰੁੱਪ ਦਾ ਅਤੇ ਸਰ ਵੀ ਬਹੁਤ ਵਧੀਆ ਗੱਲ ਕਰਦੇ ਨੇ ਅਤੇ ਉਹ ਇਹਨਾਂ ਦਾ ਜਿਹੜਾ ਪ੍ਰੋਸੈਸ ਆ ਬਹੁਤ ਫਾਸਟ ਆ ਅਤੇ ਮ ਸਾਰਾ ਮੇਰਾ ਵਰਕ ਸੀਗਾ ਜਿਹੜਾ ਉਹ ਵੀਜ਼ੇ ਦਾ ਪ੍ਰੋਸੈਸਿੰਗ ਸੀ, ਬਹੁਤ ਫਾਸਟ ਹੋਇਆ ਅਤੇ ਮੈਂ ਅੱਜ ਬਹੁਤ ਖੁਸ਼ ਹਾਂ, ਹੈਪੀ ਹਾਂ।
ਤੋ ਜਿਵੇਂ ਕਿ ਅਸੀਂ ਸਰ ਨਾਲ ਗੱਲਬਾਤ ਕਰ ਲਈਏ, ਜੇ ਤੁਹਾਡਾ ਵੀ ਸੁਪਨਾ ਹੈ ਬਾਹਰ ਜਾਣ ਦਾ ਜਾਂ ਯੂਕੇ ਜਾਣ ਦਾ, ਤਾਂ ਇੱਕ ਵਾਰੀ ਆ ਕੇ ਵਿਜ਼ਨ ਗਰੁੱਪ ਜ਼ਰੂਰ ਵਿਜ਼ਿਟ ਕਰ ਲਿਓ। ਪੰਜ ਦਿਨਾਂ ਦੇ ਵਿੱਚ ਵਿਜ਼ਨ ਗਰੁੱਪ ਨੇ ਯੂਕੇ ਦਾ ਵੀਜ਼ਾ ਲਵਾ ਕੇ ਦੇ ਦਿੱਤਾ ਹੈ ਤੇ ਤੁਸੀਂ ਵੀ ਹੈਰਾਨ ਹੋ ਗਏ ਹੋਵੋਗੇ ਸੁਣ ਕੇ ਕਿ ਪੰਜ ਦਿਨਾਂ ਦੇ ਵਿੱਚ ਯੂਕੇ ਦਾ ਵੀਜ਼ਾ ਕਿਵੇਂ ਲਵਾ ਕੇ ਦੇ ਦਿੱਤਾ ਹੈ। ਤੇ ਸਾਡੇ ਨਾਲ ਸਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੇ ਜਿਹੜਾ ਤੁਹਾਨੂੰ ਸ਼ੌਕਡ ਹੋ ਨਾ ਤੁਸੀਂ ਕਿ ਪੰਜ ਦਿਨਾਂ ਦੇ ਵਿੱਚ ਵੀਜ਼ਾ ਕਿਵੇਂ ਲੱਗ ਸਕਦਾ ਹੈ ਯੂਕੇ ਦਾ, ਤਾਂ ਅਸੀਂ ਤੁਹਾਨੂੰ ਗੱਲਬਾਤ ਕਰਾ ਦਿੰਦੇ ਹਾਂ ਤੇ ਪੁੱਛ ਲੈਂਦੇ ਹਾਂ।
ਮੇਰਾ ਨਾਮ ਹਰਸ਼ਪ੍ਰੀਤ ਸਿੰਘ ਹੈ ਅਤੇ ਮੈਂ ਆਪਦਾ ਯੂ ਕੇ ਦਾ ਵੀਜ਼ਾ ਵਿਜ਼ਨ ਗਰੁੱਪ ਤੋਂ ਲਗਵਾਇਆ ਹੈ। ਮੈਂ ਬਹੁਤ ਹੋਰ ਏਜੰਟਾਂ ਕੋਲ ਗਿਆ, ਉਹਨਾਂ ਨੇ ਮੈਨੂੰ ਜਵਾਬ ਦਿੱਤਾ ਸੀ ਕਿ ਤੁਹਾਡਾ ਵੀਜ਼ਾ ਨਹੀਂ ਲੱਗਣਾ, ਪਰ ਸਰ ਨੇ ਮੈਨੂੰ ਕਿਹਾ ਕਿ ਅਸੀਂ ਤੁਹਾਡਾ ਵੀਜ਼ਾ ਲਗਵਾ ਕੇ ਦੇਵਾਂਗੇ ਅਤੇ ਮੇਰਾ ਵੀਜ਼ਾ ਪੰਜ ਦਿਨਾਂ ਦੇ ਵਿੱਚ ਆ ਗਿਆ। ਮੈਂ ਅੱਜ ਬਹੁਤ ਹੈਪੀ ਹਾਂ ਅਤੇ ਮੈਂ ਹੋਰ ਮੈਂ ਆਪਦੇ ਫਰੈਂਡਸ ਅਤੇ ਰੈਲੇਟਿਵਸ ਨੂੰ ਰੈਕਮੈਂਡ ਕਰਦਾ ਕਿ ਉਹ ਵਿਜ਼ਨ ਗਰੁੱਪ ਤੋਂ ਹੀ ਵੀਜ਼ਾ ਲਗਵਾਉਣ।
ਕਿੱਦਾਂ ਦਾ ਲੱਗ ਰਿਹਾ ਹੈ ਕਿ ਤੁਹਾਡਾ ਜਿਹੜਾ ਫਾਈਨਲੀ ਤੁਹਾਡਾ ਦੋ ਸਾਲ ਦਾ ਗੈਪ ਸੀਗਾ, ਤੁਹਾਨੂੰ ਉਮੀਦ ਸੀਗੀ ਕਿ ਤੁਹਾਡਾ ਵੀਜ਼ਾ ਕੇਵਲ ਪੰਜ ਦਿਨਾਂ ਦੇ ਵਿੱਚ ਲੱਗ ਜੂਗਾ?
ਬਸ ਇਹ ਸਰ ਦੇ ਭਰੋਸੇ ਸੀਗਾ, ਉਹਨਾਂ ਨੇ ਕਿਹਾ ਸੀ ਵੀ ਪੰਜ ਦਿਨਾਂ 'ਚ ਤੁਹਾਡਾ ਵੀਜ਼ਾ ਆ ਜਾਊਗਾ। ਉਹਨਾਂ ਨੇ ਮੈਨੂੰ ਕਿਹਾ, ਮੇਰੀ ਤਾਂ ਇੱਕ ਤਰ੍ਹਾਂ ਦੀ ਉਮੀਦ ਟੁੱਟ ਗਈ ਸੀਗੀ, ਪਰ ਅੱਜ ਮੇਰੇ ਕੋਲ ਵੀਜ਼ਾ ਮੇਰੇ ਹੱਥ ਦੇ ਵਿੱਚ ਆ ਤਾਂ ਮੈਂ ਬਹੁਤ ਹੈਪੀ ਹਾਂ ਅਤੇ ਮੇਰੇ ਪੇਰੈਂਟਸ ਵੀ ਬਹੁਤ ਖੁਸ਼ ਨੇ।
ਵਿਜ਼ਨ ਗਰੁੱਪ ਬਾਰੇ ਕਿੱਧਰੋਂ ਪਤਾ ਲੱਗਿਆ?
ਇਹ ਮੈਂ ਫੇਸਬੁੱਕ 'ਤੇ ਦੇਖਿਆ ਸੀਗਾ ਸਰ ਦੀ, ਮੈਂ ਰੋਜ਼ ਵੀਡੀਓ ਦੇਖਦਾ ਮੈਂ ਹੋਰ ਮੇਰੇ ਫਰੈਂਡਸ ਸੀਗੇ, ਉਹਨਾਂ ਨੇ ਵੀ ਦੱਸਿਆ ਸੀਗਾ ਵੀ ਉੱਥੋਂ ਵੀਜ਼ਾ ਲਗਵਾਇਓ, ਤਾਂ ਮੈਂ ਇੱਥੇ ਵਿਜ਼ਿਟ ਕੀਤਾ ਅਤੇ ਬਹੁਤ ਵਧੀਆ ਮੈਨੂੰ ਕਾਉਂਸਲਿੰਗ ਕੀਤੀ, ਤਾਂ ਮੈਂ ਸਾ ਬਹੁਤ ਅੱਜ ਖੁਸ਼ ਹਾਂ ਵੀ ਮੇਰਾ ਵੀਜ਼ਾ ਮੇਰੇ ਕੋਲ ਹੈ।
ਕੀ ਕਹਿਣਾ ਚਾਹੋਗੇ ਵਿਜ਼ਨ ਗਰੁੱਪ ਬਾਰੇ?
ਜਿਹੜਾ ਸਟਾਫ ਆ ਬਹੁਤ ਵਧੀਆ ਵਾ ਵਿਜ਼ਨ ਗਰੁੱਪ ਦਾ ਅਤੇ ਸਰ ਵੀ ਬਹੁਤ ਵਧੀਆ ਗੱਲ ਕਰਦੇ ਨੇ ਅਤੇ ਉਹ ਇਹਨਾਂ ਦਾ ਜਿਹੜਾ ਪ੍ਰੋਸੈਸ ਆ ਬਹੁਤ ਫਾਸਟ ਆ ਅਤੇ ਮ ਸਾਰਾ ਮੇਰਾ ਵਰਕ ਸੀਗਾ ਜਿਹੜਾ ਉਹ ਵੀਜ਼ੇ ਦਾ ਪ੍ਰੋਸੈਸਿੰਗ ਸੀ, ਬਹੁਤ ਫਾਸਟ ਹੋਇਆ ਅਤੇ ਮੈਂ ਅੱਜ ਬਹੁਤ ਖੁਸ਼ ਹਾਂ, ਹੈਪੀ ਹਾਂ।
ਤੋ ਜਿਵੇਂ ਕਿ ਅਸੀਂ ਸਰ ਨਾਲ ਗੱਲਬਾਤ ਕਰ ਲਈਏ, ਜੇ ਤੁਹਾਡਾ ਵੀ ਸੁਪਨਾ ਹੈ ਬਾਹਰ ਜਾਣ ਦਾ ਜਾਂ ਯੂਕੇ ਜਾਣ ਦਾ, ਤਾਂ ਇੱਕ ਵਾਰੀ ਆ ਕੇ ਵਿਜ਼ਨ ਗਰੁੱਪ ਜ਼ਰੂਰ ਵਿਜ਼ਿਟ ਕਰ ਲਿਓ।